ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ, ਸਾਡੇ ਕੋਲੇ ਇੱਕ ਬਠਿੰਡੇ ਤੋਂ ਵੀਰ ਨੇ ਅਰਜ਼ ਕੀਤੀ ਸੀ ਕਿ ਉਹਨਾਂ ਦੇ ਪਿਤਾ ਜੀ ਦੀ, ਤਾਇਆ ਜੀ ਦੀ ਜਗ੍ਹਾ ਜਿਹੜੀ ਚੰਨਣ ਸਿੰਘ ਦੀ ਇੱਥੇ ਗੰਗਾ ਨਗਰ ਦੇ ਵਿੱਚ ਕਿਸੇ ਨੇ, ਹਾਂ, ਇਹਨਾਂ ਨੇ ਪਹਿਲਾਂ ਬੈ ਲਈ ਹੋਈ ਸੀ, ਆਪਣਾ ਮਕਾਨ ਵੀ ਬਣਾਇਆ ਹੋਇਆ ਜਿੰਨਾ ਕਿ ਇਹਨਾਂ ਤਿਆਰ ਕਰ ਸਕੇ। ਤੇ ਇਹ ਕੁਛ ਦੇਰ ਪਹਿਲਾਂ ਇੱਥੋਂ ਬਠਿੰਡੇ ਚਲੇ ਗਏ ਸੀ। ਇਸ ਜਗ੍ਹਾ ਦੇ ਕਾਗਜ਼ ਵੀ ਇਹਨਾਂ ਦੇ ਕੋਲੇ ਆ, ਬਕਾਇਦਾ ਰਜਿਸਟਰੀ ਇਹਨਾਂ ਦੇ ਕੋਲੇ ਆ। ਕੁਝ ਦਿਨ ਪਹਿਲਾਂ ਇਹਨਾਂ ਨੇ ਆ ਕੇ ਜਦੋਂ ਦੇਖਿਆ ਇੱਥੇ ਨਜਾਇਜ਼ ਕਬਜ਼ਾ ਹੋਇਆ ਹੋਇਆ ਸੀ ਕਿਸੇ ਪਰਿਵਾਰ ਦਾ, ਤੇ ਇਹਨਾਂ ਨੇ ਥਾਣੇ ਵੀ ਰਿਪੋਰਟ ਦਿੱਤੀ ਔਰ ਇੱਥੋਂ ਦੇ ਸੰਬੰਧਿਤ ਜਿਹੜੇ ਐਮਸੀ ਸਾਹਿਬ ਆ ਉਹਨਾਂ ਨਾਲ ਵੀ ਗੱਲ ਕੀਤੀ ਤੇ ਇੱਥੋਂ ਦੇ ਪੰਥਕ ਆਗੂ ਟਿੰਮਾ ਜੀ ਉਹਨਾਂ ਨਾਲ ਵੀ ਗੱਲ ਕੀਤੀ, ਤੇ ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕਹੀ ਕਿ ਇਹ ਤੁਹਾਡੀ ਜਗ੍ਹਾ ਹੈ, ਤੁਹਾਡੇ ਕੋਲੇ ਕਾਗਜ਼ ਆ, ਤੁਸੀਂ ਇਹਦੇ ਤੇ ਆਪਣਾ ਰੈਣ ਬਸੇਰਾ ਕਰ ਸਕ ਕਰ ਸਕਦੇ ਹੋ। ਅੱਜ ਜਦੋਂ ਅਸੀਂ ਇਹਨਾਂ ਨੂੰ ਰੈਣ ਬਸੇਰਾ ਕਰਾਉਣ ਵਾਸਤੇ ਆਏ ਤਾਂ ਦੇਖਿਆ ਕਿ ਇੱਥੇ ਨਿਸ਼ਾਨ ਸਾਹਿਬ ਗੁਰੂ ਦੇ ਇਹ ਪਤਾ ਨਹੀਂ ਕਿਹੜੇ ਸ਼ਖਸ ਨੇ ਚੜ੍ਹਾਏ ਆ। ਦੇਖੋ, ਕਿਸੇ ਦੀ ਜੱਦੀ ਜਗ੍ਹਾ ਦੇ ਉੱਤੇ ਬਿਨਾਂ ਪਰਮਿਸ਼ਨ ਲਏ ਅਸੀਂ ਨਿਸ਼ਾਨ ਸਾਹਿਬ ਨਹੀਂ ਲਾ ਸਕਦੇ, ਕਿਉਂਕਿ ਇਹ ਨਿਸ਼ਾਨ ਸਾਹਿਬ ਗੁਰੂ ਘਰਾਂ ਦੇ ਵਿੱਚ ਆ ਤੇ ਕਿਸੇ ਦੇ ਘਰ ਨੂੰ ਅਸੀਂ ਗੁਰੂ ਘਰ ਦੇ ਵਜੋਂ ਇਸ ਤਰ੍ਹਾਂ ਜੇ ਕਿਸੇ ਨੇ ਗੁਰੂ ਘਰ ਦੀ ਸੇਵਾ ਕਰਨੀ ਹੈ ਤੇ ਉਹ ਪਿੰਡ ਜਾਂ ਨਗਰ ਬਾਹਰ ਕਰ ਸਕਦਾ, ਕਿਤੇ ਬਾਹਰ ਬਣਾ ਸਕਦਾ।
ਨਾਲ ਨਾਲ ਹੀ ਗੁਰਦੁਆਰਾ ਸਾਹਿਬ ਹੈਗਾ
ਨਾਲ ਗੁਰਦੁਆਰਾ ਸਾਹਿਬ ਵੀ ਹੈ ਇੱਥੇ ਇੱਕ।
ਤਿੰਨ ਗੁਰਦੁਆਰਾ।
ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਧਿਆਨ ਦੇਣ, ਇਹ ਨਿਸ਼ਾਨ ਸਾਹਿਬ ਲਾ ਕੇ ਨਜਾਇਜ਼ ਕਬਜ਼ਿਆਂ ਦੀ ਜਿਹੜੀ ਸ਼ੁਰੂਆਤ ਹੋਈ ਵੀ ਆ, ਇਹ ਪਿਰਤ ਜਿਹੜੀ ਆ ਇਹਨੂੰ ਬੰਦ ਕੀਤਾ ਜਾਵੇ। ਇਸ ਤਰ੍ਹਾਂ ਤਾਂ ਹਰ ਇੱਕ ਬੰਦਾ ਕਿਸੇ ਦੇ ਘਰ ਦੇ ਉੱਤੇ, ਜਿਹੜੇ ਸੁਨਸਾਨ ਘਰ ਪਏ ਆ, ਬਹੁਤ ਸਾਰੇ ਲੋਕ ਐਨ ਆਰ ਆਈ ਵਿਦੇਸ਼ਾਂ ਵਿੱਚ ਰਹਿੰਦੇ ਆ, ਉਹਨਾਂ ਦੇ ਘਰਾਂ ਤੇ ਨਿਸ਼ਾਨ ਸਾਹਿਬ ਲਾ ਕੇ ਇਹ ਨਜਾਇਜ਼ ਕਬਜ਼ੇ ਇਸ ਤਰ੍ਹਾਂ ਕਰਨੇ ਸ਼ੁਰੂ ਕਰ ਦੇਣਗੇ। ਸੋ ਮੈਂ ਸਮੁੱਚੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਤੇ ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਇਹ ਸਾਡੇ ਵੀਰ ਸਤਨਾਮ ਸਿੰਘ ਇੱਥੋਂ ਦੇ ਮਾਲਕ ਨੇ, ਇਹਨਾਂ ਦੇ ਬਜ਼ੁਰਗਾਂ ਦੀ ਇਹ ਜਗ੍ਹਾ, ਇਹਨਾਂ ਕੋਲੇ ਬਕਾਇਦਾ ਖਰੀਦੀ ਹੋਈ ਜਗ੍ਹਾ ਹੈ, ਡਾਕੂਮੈਂਟ ਹੈ, ਇਹਨਾਂ ਦਾ ਘਰ ਆ, ਤੇ ਇਸ ਕਰਕੇ ਇਹਨਾਂ ਨੂੰ ਘਰ ਦੇ ਵਿੱਚ ਰਹਿਣ ਦੇ ਲਈ ਜਗ੍ਹਾ ਦੇਣ ਦੇ ਵਿੱਚ ਮਦਦ ਕੀਤੀ ਜਾਵੇ। ਇਹ ਜਿਹੜਾ ਨਿਸ਼ਾਨ ਸਾਹਿਬ ਲਾਇਆ ਕਿਸੇ ਨੇ ਨਜਾਇਜ਼ ਤੌਰ ਤੇ, ਇਹਨੂੰ ਬੁਲਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਰਣਜੀਤ ਸਿੰਘ ਜੀ ਵਾਂਦਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੰਗਾ ਨਗਰ ਜੋ ਚੰਨਣ ਸਿੰਘ ਤੇ ਫੁੰਮਣ ਸਿੰਘ ਤੇ ਬਚਨ ਸਿੰਘ, ਉਹਨਾਂ ਦੀ ਇਹ ਜਗ੍ਹਾ ਸੀ, ਜਿਨ੍ਹਾਂ ਦਾ ਜੱਦੀ ਪਿੰਡ ਲੋਹੀਆਂ ਮੰਗੂਵਾਲ, ਤੇ ਅੱਜ ਉੱਥੇ ਗੰਗਾ ਨਗਰ ਵਿਖੇ ਉਹਨਾਂ ਦੀ ਜਗ੍ਹਾ ਤੇ ਉਹਨਾਂ ਦੇ ਜਿਹੜੇ ਵਾਰਸ ਸਤਨਾਮ ਸਿੰਘ, ਉਹਨਾਂ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਹੈ। ਅੱਜ ਉਹ ਨਜਾਇਜ਼ ਕਬਜ਼ਾ ਜਿਹੜਾ ਉਹ ਅਸੀਂ ਇੱਥੇ ਪਹੁੰਚੇ ਹੈ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਪਿਛਲੇ ਦਿਨੀ ਕਾਗਜ਼ ਵਿਖਾਏ ਸੀ ਸਾਰਾ ਕੁਝ, ਤੇ ਇੱਥੇ ਨਜਾਇਜ਼ ਕਬਜ਼ਾ ਜਿਹੜਾ ਉਹ ਅੱਜ ਅਸੀਂ ਇੱਥੋਂ ਛੁਡਾਇਆ ਹੈ। ਤੇ ਇਹਨਾਂ ਕੋਲੇ ਕੋਈ ਕਾਗਜ਼ ਨਹੀਂ ਜਿਹੜਾ ਇਹ ਸਾਰਾ ਕੁਝ ਹੈ, ਤੇ ਅਸੀਂ ਇੱਥੇ ਸਿੰਘਾਂ ਸਮੇਤ ਇੱਥੇ ਅੱਜ ਪਹੁੰਚੇ ਹਾਂ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।